ਅਮਰੀਕਾ ਤੋਂ ਵੱਡੀ ਖਬਰ ਆ ਰਹੀ ਆ। ਅਮਰੀਕਾ ਦੇ ਵਿੱਚ ਜਿੰਨੇ ਵੀ ਅਸਾਈਲਮ ਕੇਸ ਆ, ਉਹ ਸਾਰਿਆਂ ਤੇ ਉੱਤੇ ਰੋਕ ਲਾਤੀ ਆ ਤੇ ਸਾਰੇ ਹੋਣਗੇ ਕੈਂਸਲ। ਇਹ ਬਹੁਤ ਹੀ ਵੱਡੀ ਅਪਡੇਟ ਆ ਰਹੀ ਆ। ਟਰੰਪ ਨੇ ਉਹ ਫੈਸਲੇ ਸੁਣਾਤੇ ਜਿਹੜੇ ਕਿਸੇ ਨੂੰ ਮਨਜ਼ੂਰ ਨਹੀਂ ਆ। ਪਰ ਤੁਹਾਨੂੰ ਪਤਾ ਹੈ ਕਿ ਜਿਹੜੀ ਪਿਛਲੇ ਦਿਨਾਂ ਦੇ ਵਿੱਚ National Guard ਦੇ ਉੱਤੇ ਗੋਲੀਬਾਰੀ ਹੋਈ ਆ, ਉਸ ਤੋਂ ਬਾਅਦ ਸਰਕਾਰ ਦਾ ਰੁਖ ਬਹੁਤ ਹੀ ਅਗਰੈਸਿਵ ਹੋ ਗਿਆ। ਤੁਹਾਨੂੰ ਪਤਾ ਹੈ ਟਰੰਪ ਤਾਂ ਪਹਿਲਾਂ ਹੀ ਲੀਗਲ immigrants ਦੇ ਖਿਲਾਫ ਸੀਗਾ। ਜਿੰਨੇ ਵੀ ਬਾਰਡਰ ਕ੍ਰਾਸ ਕਰਕੇ ਆਏ ਸੀਗੇ, ਉਹਨਾਂ ਨੂੰ ਪਹਿਲਾਂ ਹੀ ਚੁੱਕ ਚੁੱਕ ਕੇ ਬਾਹਰ ਕੱਢਿਆ ਜਾਂਦਾ ਸੀ। ਪਰ ਹੁਣ ਇਸ ਘਟਨਾ ਨੇ, ਜਿਹੜੀ ਅਟੈਕ ਹੋਇਆ ਜਿਹਦੇ ਵਿੱਚ ਇੱਕ ਦੀ ਮੌਤ ਹੋ ਗਈ ਤੇ ਇੱਕ ਹਜੇ ਵੀ ਆਪਣੀ ਜ਼ਿੰਦਗੀ ਔਰ ਮੌਤ ਦੀ ਲੜਾਈ ਲੜ ਰਿਹਾ, ਤੇ ਉਸ ਦੇ ਮੱਦੇ ਨਜ਼ਰ ਟਰੰਪ ਨੇ ਬਹੁਤ ਵੱਡੇ ਵੱਡੇ ਫੈਸਲੇ ਸੁਣਾ ਦਿੱਤੇ ਆ ਤੇ ਜਿਹਦੇ ਵਿੱਚ 19 ਕੰਟਰੀਆਂ ਨੂੰ ਸ਼ਾਮਲ ਕੀਤਾ, ਜਿਨ੍ਹਾਂ ਦੇ ਗ੍ਰੀਨ ਕਾਰਡ ਹੋਲਡਰਾਂ ਤੱਕ ਨੂੰ ਚੇਤਾਵਨੀ ਦੇ ਦਿੱਤੀ ਆ ਕਿ ਉਹਨਾਂ ਦੇ ਵੀ ਪੁਨਛਾਣ ਕੀਤੀ ਜਾਏਗੀ ਕਿ ਉਹਨਾਂ ਦੇ ਬਿਲਕੁਲ ਸਹੀ ਆ, ਕਿਉਂਕਿ ਟਰੰਪ ਸਰਕਾਰ ਨੇ ਇਹ ਆਰੋਪ ਲਾਇਆ ਕਿ ਜਦੋਂ ਜਿਹੜੇ ਵੀ ਬਾਈਡਨ ਸਰਕਾਰ ਦੇ ਟਾਈਮ ਕਾਲ ਦੇ ਵਿੱਚ ਇੱਥੇ ਆਏ ਨੇ ਔਰ ਪੋਲੀਟੀਕਲ ਅਸਾਈਲਮਾਂ ਲਿੱਤੀਆਂ ਇਹਨਾਂ ਨੇ, ਸਟੇ ਲਿੱਤੀ ਆ, ਤੇ ਉਹਨਾਂ ਦੀ ਸਾਰਿਆਂ ਦੀ ਪੁਨਛਾਣ ਹੋਏਗੀ ਔਰ ਸਾਰੇ ਕੇਸਾਂ ਦੇ ਉੱਪਰ ਰੋਕ ਲਾ ਦਿੱਤੀ ਆ। ਤੇ ਸੋਚਣ ਵਾਲੀ ਗੱਲ ਇਹ ਆ ਕਿ ਪੰਜਾਬੀ ਤੇ ਇੰਡੀਅਨ ਇਸ ਨਿਊਜ਼ ਦੇ ਉੱਪਰ ਡਰੇ ਹੋਏ ਨੇ ਕਿ ਹੁਣ ਇਸ ਦੇ ਵਿੱਚ ਪੰਜਾਬੀਆਂ ਨੂੰ ਤਾਂ ਨਹੀਂ ਕੋਈ ਖਤਰਾ, ਇੰਡੀਅਨ ਨੂੰ ਤਾਂ ਨਹੀਂ ਖਤਰਾ। ਕਿਹੜੀਆਂ ਉਹ 19 ਕੰਟਰੀਆਂ ਔਰ ਕਿਹੜੇ ਉਹ ਅਸਾਈਲਮ ਕੇਸ ਆ ਕਿ ਉਹ ਸਾਰੇ ਹੀ ਰੋਕ ਦਿੱਤੇ ਜਾਣਗੇ? ਤੁਹਾਨੂੰ ਇੱਕ ਗੱਲ ਕਲੀਅਰ ਕਰ ਦਈਏ ਕਿ ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਟਰੰਪ ਨੇ 19 ਕੰਟਰੀਆਂ ਦੇ ਨਾਂ ਲੈ ਦਿੱਤੇ ਆ ਕਿ ਕਿਹੜੀਆਂ ਉਹ 19 ਕੰਟਰੀਆਂ, ਤੇ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ। ਉਹ ਨਾਂ ਲੈ ਕੇ ਉਹਨਾਂ ਦੇ ਉੱਪਰ ਤਾਂ ਕਾਰਵਾਈ ਹੋਣੀ ਹੋਣੀ ਹੈ ਪੱਕੀ, ਪਰ ਇੰਡੀਆ ਵਾਲੇ ਬਹੁਤ ਡਰੇ ਹੋਏ ਆ ਕਿ ਸਾਡੇ ਤੇ ਉੱਪਰ ਤਾਂ ਨਹੀਂ ਕੋਈ ਕਾਰਵਾਈ ਹੋਏਗੀ। ਸੋ ਤੁਹਾਨੂੰ ਪਤਾ ਹੈ ਕਿ ਪਿਛਲੇ ਦਿਨਾਂ ਦੇ ਵਿੱਚ ਜਿਹੜੇ ਟਰੱਕ ਐਕਸੀਡੈਂਟ ਹੋਏ ਸੀ, ਉਹਨਾਂ ਦੇ ਮੱਦੇ ਨਜ਼ਰ ਕੀ ਕੁਝ ਹੋ ਗਿਆ ਸੀਗਾ, ਕੰਮ ਕਿੱਥੇ ਤੱਕ ਪਹੁੰਚ ਗਿਆ। ਕੰਮ ਇੱਥੇ ਤੱਕ ਪਹੁੰਚ ਗਿਆ ਕਿ ਜਿਹੜੀਆਂ ਕੰਪਨੀਆਂ ਉਹਨਾਂ ਨੂੰ ਹਾਇਰ ਕਰਦੀਆਂ ਸੀ ਇਹਨਾਂ ਦੇ ਡਰਾਈਵਰਾਂ ਨੂੰ, ਜਿਨ੍ਹਾਂ ਦੇ ਨਾਨ ਡੋਮਿਸਾਈਲ ਸੀਡੀਐਲ ਲਾਇਸੈਂਸ, ਜਿਹਨਾਂ ਨੂੰ ਇੰਗਲਿਸ਼ ਵੀ ਨਹੀਂ ਆਉਂਦੀ ਸੀ ਬੋਲਣੇ, ਉੱਥੇ ਤੱਕ ਉਹਨਾਂ ਨੇ ਪਹੁੰਚ ਕਰਤੀ, ਇਨਕੁਆਰੀਆਂ ਉੱਥੇ ਤੱਕ ਪਹੁੰਚ ਗਈਆਂ। ਔਰ ਜਿੱਥੋਂ ਜਿਹੜੇ ਜਿਹੜੇ ਸਕੂਲਾਂ ਤੋਂ ਉਹਨਾਂ ਨੇ ਲਾਇਸੈਂਸ ਲਿੱਤੇ ਸੀਗੇ, ਇਨਕੁਆਰੀਆਂ ਉਹ ਸਕੂਲਾਂ ਤੱਕ ਪਹੁੰਚ ਗਈਆਂ ਤੇ ਕਿੱਥੇ ਤੱਕ ਕੰਮ ਪਹੁੰਚ ਗਿਆ ਤੁਹਾਨੂੰ ਪਤਾ ਹੀ ਆ। ਕਿੰਨੀਆਂ ਈਮੇਲ ਇਹਨੇ ਇੱਕਦਮ ਸੈਂਡ ਕਰਤੀਆਂ ਸੀਗੀਆਂ, ਕੈਂਸਲ ਕਰਤੇ ਲਾਇਸੈਂਸ ਫਟਾਫਟ। ਸੋ ਹੁਣ ਜਿਹੜੇ ਇਹ ਅਸਾਈਲਮ ਕੇਸ ਇਹਨਾਂ ਨੇ ਰੋਕੇ ਆ, ਬੇਸ਼ੱਕ ਇਹਨਾਂ ਨੇ ਕੰਟਰੀਆਂ 19 ਦੇ ਨਾਂ ਲਿੱਤੇ ਆ, ਉਹਨਾਂ ਦੇ ਵਿੱਚ ਇੰਡੀਆ ਨਹੀਂ ਹੈਗਾ, ਪਰ ਇਹਦਾ ਅਸਰ ਇੰਡੀਅਨ ਤੇ ਉੱਤੇ ਵੀ ਆਏਗਾ। ਅਸਾਈਲਮ ਕੇਸ ਇਹਨਾਂ ਨੇ ਸਾਰੇ ਹੀ ਰੋਕ ਦਿੱਤੇ ਆ ਤੇ ਸਾਰਿਆਂ ਲਈ ਹੁਣ ਇਹ ਬੁਰੀ ਖਬਰ ਆ। ਮਾਹੌਲ ਤਾਂ ਇਹ ਤੁਹਾਨੂੰ ਪਤਾ ਹੀ ਆ ਅਮਰੀਕਾ ਦੇ ਵਿੱਚ ਪਹਿਲਾਂ ਹੀ ਨਹੀਂ ਸਹੀ ਸੀ। ਲੋਕ ਕੋਈ ਵੀ ਹੋਵੇ ਘਰੇ ਤੋਂ ਕੰਮ ਤੇ ਜਾਂਦੇ ਆ, ਉਹਨਾਂ ਨੂੰ ਇਹ ਨਹੀਂ ਪਤਾ ਹੁੰਦਾ ਅਸੀਂ ਘਰੇ ਵਾਪਸ ਆਣਾ ਜਾਂ ਅਸੀਂ ਆਈਸ ਦੇ ਹੱਥ ਚੜ੍ਹ ਜਾਣਾ ਤੇ ਆਈਸ ਨੇ ਸਾਨੂੰ ਚੱਕ ਕੇ ਡਿਟੇਨ ਕਰ ਲੈਣਾ। ਤੇ ਡਿਟੇਨ ਹੋਇਆ ਤੁਹਾਨੂੰ ਪਤਾ ਹੀ ਆ, ਕੋਈ ਵੀ ਜਲਦੀ ਜਲਦੀ ਵਾਪਸ ਨਹੀਂ ਆਇਆ। ਬੇਸ਼ੱਕ ਉਹਦੇ ਕੋਲ ਗ੍ਰੀਨ ਕਾਰਡ ਵੀ ਹੋਵੇ, ਉਹਨੂੰ ਵੀ 10 ਤੋਂ 15 ਦਿਨ ਲੱਗ ਜਾਂਦੇ ਆ ਵਾਪਸ ਆਉਣ ਲੱਗੇ, ਬਾਹਰ ਆਉਣ ਲੱਗੇ। ਤੁਹਾਨੂੰ ਪਤਾ ਹੀ ਆ ਕਿੰਨੀ ਇਸ ਟਾਈਮ ਦੇ ਉੱਤੇ ਸਖਤਾਈ ਹੋਈ ਵੀ ਆ। ਹੁਣ ਆਈਸ ਜਿਹੜੀਆਂ ਰੇਡਾਂ ਵੀ ਕਰ ਰਹੀ ਆ, ਹੁਣ ਖਾਸ ਕਰਕੇ ਉਹ ਕ੍ਰਿਮੀਨਲ ਜਿੰਨੇ ਵੀ ਹੈਗੇ ਆ ਅਮਰੀਕਾ ਦੇ ਵਿੱਚ, ਉਹਨਾਂ ਨੂੰ ਟਾਰਗੇਟ ਕਰ ਰਿਹਾ। ਜਿੰਨੀਆਂ ਵੀ ਗੈਂਗਾਂ ਹੈਗੀਆਂ, ਉਹਨਾਂ ਦੇ ਮੈਂਬਰਾਂ ਨੂੰ ਚੁੱਕ ਰਹੇ ਆ ਤੇ ਸਰਕਾਰ ਇੱਕ ਇਦਾਂ ਦਾ ਪ੍ਰੈਸ਼ਰ ਕ੍ਰੀਏਟ ਕਰ ਰਹੀ ਆ ਲੋਕਾਂ ਨੂੰ ਕਿ ਪਿਛਲੇ ਕੁਝ ਦਿਨਾਂ ਤੋਂ ਲੋਕ ਟਰੰਪ ਦੇ ਖਿਲਾਫ ਜਿਹੜੇ ਪ੍ਰੋਟੈਸਟ ਹੋ ਰਹੇ ਤੇ ਕਿ ਇਹ ਟਰੰਪ ਆਪਣੀ ਮਨਮਰਜ਼ੀ ਕਰਦਾ, ਆਈਸ ਸਾਨੂੰ ਨਹੀਂ ਚਾਹੀਦੀ, ਆਈਸ ਧੱਕਾ ਕਰ ਰਹੀ ਹੈ ਲੋਕਾਂ ਨਾਲ। ਸੋ ਟਰੰਪ ਇੱਕ ਇਦਾਂ ਦੀ ਕੰਪੇਨ ਚਲਾ ਰਿਹਾ ਕਿ ਜਿਹਦੇ ਕਰਕੇ ਲੋਕਾਂ ਨੂੰ ਇਹ ਪਤਾ ਲੱਗ ਸਕੇ ਕਿ ਅਸੀਂ ਸਿਰਫ ਔਰ ਸਿਰਫ ਕ੍ਰਿਮੀਨਲ ਨੂੰ ਹੀ ਚੱਕ ਰਹੇ ਆ, ਉਹਨਾਂ ਨੂੰ ਹੀ ਅਸੀਂ ਡਿਟੇਨ ਕਰ ਰਹੇ ਆ ਤੇ ਉਹਨਾਂ ਨੂੰ ਹੀ ਅਸੀਂ ਡਿਪੋਰਟ ਕਰ ਰਹੇ ਆ, ਅਸੀਂ ਕਿਸੇ ਹੋਰ ਨਾਗਰਿਕ ਨੂੰ ਕੋਈ ਨੁਕਸਾਨ ਨਹੀਂ ਪਹੁੰਚਾ ਰਹੇ। ਸੋ ਇਹਦੇ ਕਰਕੇ ਪਿਛਲੇ ਜਿਹੜੀਆਂ ਕੁਝ ਜਿੰਨੀਆਂ ਵੀ ਆਪਾਂ ਵੀਡੀਓਜ਼ ਕੀਤੀਆਂ, ਉਹਦੇ ਵਿੱਚ ਵੀ ਇਹੀ ਦਿਖਾਇਆ ਗਿਆ ਉਹਨਾਂ ਨੇ ਕਿ ਜਿੰਨੇ ਵੀ ਚੱਕੇ ਆ, ਉਹ ਸਾਰੇ ਕ੍ਰਿਮੀਨਲ ਸੀਗਾ, ਕਿਸੇ ਦੇ ਉੱਪਰ ਕੋਈ ਚਾਰਜ ਸੀਗਾ, ਕਿਸੇ ਦੇ ਉੱਪਰ ਕੋਈ ਚਾਰਜ ਸੀ। ਤੇ ਟਰੰਪ ਨੇ ਕਿਹਾ ਕਿ ਆਹ ਦੇਖ ਲਓ, ਹੁਣ ਐਦਾਂ ਦੇ ਕ੍ਰਿਮੀਨਲ ਮੈਂ ਨਹੀਂ ਰਹਿਣ ਦੇਣੇ, ਮੈਂ ਸਾਰਿਆਂ ਨੂੰ ਚੱਕ ਕੇ ਇਹਨਾਂ ਦੀ ਹੋਮ ਕੰਟਰੀ ਸੁੱਟੂੰਗਾ। ਸੋ ਇੱਥੇ ਤੱਕ ਦੇ ਬਿਆਨ ਆ ਗਏ ਟਰੰਪ ਦੇ ਕਿ ਅਫਗਾਨੀਆਂ ਲਈ ਤਾਂ ਹੁਣ ਸਭ ਤੋਂ ਬਹੁਤ ਹੀ ਉਹਨਾਂ ਦਾ ਬਿਲਕੁਲ ਹੀ ਕਾਟਾ ਮਾਰਤਾ ਤੇ ਜਿਹੜੀਆਂ ਇਹ 19 ਕੰਟਰੀਆਂ, ਇਹਨਾਂ ਦੀ ਇਮੀਗ੍ਰੇਸ਼ਨ ਦੇ ਉੱਪਰ ਵੀ ਤਕਰੀਬਨ ਤਕਰੀਬਨ ਬੰਦ ਕਰਤੀ, ਰੋਕ ਲਾਤੀ ਆ। ਪਰ ਹੁਣ ਆਪਣੇ ਇੰਡੀਅਨ ਬਹੁਤ ਲੋਕ ਫਸੇ ਹੋਏ ਆ, ਕਿਉਂਕਿ ਬਹੁਤ ਲੋਕਾਂ ਨੇ ਕਿੰਨਾ ਕਿੰਨਾ ਪੈਸਾ ਦਿੱਤਾ, ਬਹੁਤ ਲੋਕ ਜਾਨਾਂ ਤੇ ਖੇਲ ਕੇ ਡੌਂਕੀਆਂ ਲਾ ਕੇ ਪਹੁੰਚੇ ਆ ਤੇ ਉਹਨਾਂ ਦੇ ਉੱਪਰ ਹੁਣ ਤਲਵਾਰ ਲਮਕ ਰਹੀ ਆ ਕਿ ਕਦੋਂ ਉਹਨਾਂ ਨਾਲ ਕੀ ਹੋ ਜਾਵੇ। ਪਹਿਲਾਂ ਹੀ ਉਹ ਵਿਚਾਰੇ ਸੁਰੱਖਿਅਤ ਆਪਣੇ ਆਪ ਨੂੰ ਮਹਿਸੂਸ ਨਹੀਂ ਕਰਦੇ ਪਏ ਸੀ, ਹੁਣ ਜਦੋਂ ਦਾ ਇਹ ਕਾਰਨਾਮਾ ਹੋ ਗਿਆ, ਇਸ ਅਫਗਾਨੀ ਨੇ ਇਹ ਕਾਂਡ ਕਰਤਾ ਕਿ ਸਿੱਧੀਆਂ ਹੀ ਗੋਲੀਆਂ ਚਲਾਤੀਆਂ ਨੈਸ਼ਨਲ ਗਾਰਡ ਦੇ ਉੱਤੇ, ਤੇ ਇਹਦੇ ਨਾਲ ਹੁਣ ਮਾਮਲਾ ਬਹੁਤ ਜ਼ਿਆਦਾ ਭਖ ਗਿਆ। ਟਰੰਪ ਪੂਰਾ ਅਗਰੈਸਿਵ ਆ ਤੇ ਟਰੰਪ ਨੂੰ ਇਹ ਮੌਕਾ ਮਿਲ ਗਿਆ ਕਿ ਹੁਣ ਉਹ ਸਫਾਇਆ ਸਰੇਆਮ ਤੇ ਖੁੱਲ੍ਹੇਆਮ ਕਰ ਸਕਦਾ, ਉਹਨੂੰ ਕੋਈ ਰੋਕ ਟੋਕ ਨਹੀਂ ਹੋਏਗੀ, ਕਿਉਂਕਿ ਤੁਹਾਨੂੰ ਪਤਾ ਕਿ ਜੋ ਤੁਹਾਡੇ ਦਿਲ ਦੇ ਵਿੱਚ ਹੋਵੇ, ਅਸੀਂ ਇਹ ਚੀਜ਼ ਕਰਨੀ ਆ, ਇਲੀਗਲ immigrants ਇੱਥੋਂ ਕੱਢਣਾ, ਪਰ ਉਹਦੀ ਤੁਹਾਨੂੰ ਪਤਾ ਕਿ ਕੁਝ ਕਾਇਦੇ ਕਾਨੂੰਨ ਹੁੰਦੇ ਆ, ਤੁਹਾਨੂੰ ਕੁਝ ਲਿਮਟਾਂ ਹੁੰਦੀਆਂ, ਕੁਝ ਹੱਦਾਂ ਹੁੰਦੀਆਂ, ਉਹਦੇ ਅੰਦਰ ਅੰਦਰ ਰਹਿ ਕੇ ਤੁਹਾਨੂੰ ਕੰਮ ਕਰਨਾ ਪੈਂਦਾ। ਜਦੋਂ ਤੁਹਾਨੂੰ ਕੋਈ ਨਾ ਕੋਈ ਮੌਕਾ ਮਿਲ ਜਾਂਦਾ, ਕੋਈ ਨਾ ਕੋਈ ਰਸਤਾ ਮਿਲ ਜਾਂਦਾ, ਫਿਰ ਤੁਸੀਂ ਆਪਣੇ ਦਿਲ ਦੀ ਉਹ ਗੱਲ ਰੀਝ ਪੂਰੀ ਕਰਦੇ ਆ। ਸੋ ਇਹੀ ਚੀਜ਼ ਹੋਈ, ਹੋਇਆ ਗਲਤ ਉਹਨੇ ਕੀਤਾ, ਮੰਨਦੇ ਆ, ਸਾਰਿਆਂ ਨੂੰ ਇਸ ਗੱਲ ਨੂੰ ਨਿੰਦਦੇ ਆ ਕਿ ਇਸ ਅਫਗਾਨੀ ਨੇ ਗਲਤ ਕੀਤਾ ਜੋ ਵੀ ਕੀਤਾ, ਪਰ ਉਹਦੀ ਹੁਣ ਸਜ਼ਾ ਤੁਸੀਂ ਦੇਖ ਲਓ ਲੱਖਾਂ ਹੀ ਪ੍ਰਵਾਸੀਆਂ ਨੂੰ ਭੁਗਤਣੀ ਪਵੇਗੀ ਤੇ ਉਹਦੇ ਲਈ ਤੁਸੀਂ ਤਿਆਰ ਹੋ ਜਾਓ। ਤੇ ਆਰਡਰ ਹੋ ਗਿਆ, ਇੱਕ ਤਰ੍ਹਾਂ ਦੀ ਪਾਬੰਦੀ ਹੀ ਲਾ ਦਿੱਤੀ ਆ ਕਿ ਜਿਹੜੇ ਵੀ ਅਸਾਈਲਮ ਕੇਸ ਆ, ਉਹਨਾਂ ਦੇ ਉੱਪਰ ਰੋਕ ਲੱਗ ਗਈ ਆ। ਹੁਣ ਆਉਣ ਵਾਲੇ ਦਿਨਾਂ 'ਚ ਦੇਖਦੇ ਆ ਕਿ ਇਹਦੀ ਜਿਹੜਾ ਇਹ ਆਰਡਰ ਦੇ ਇੰਪਲੀਮੈਂਟ ਕਿੰਨੇ ਕੁ ਖਤਰਨਾਕ ਹੋਣਗੇ ਤੇ ਕਿਹੜੇ-ਕਿਹੜੇ ਲੋਕਾਂ ਦੇ ਉੱਪਰ ਇਸ ਆਰਡਰ ਦੀ ਡਾਜ ਡਿੱਗੇਗੀ, ਕਿਹੜੇ-ਕਿਹੜੇ ਇਸ ਆਰਡਰ ਨਾਲ ਅਫੈਕਟਡ ਹੋਣਗੇ, ਕਿੰਨੇ ਲੋਕਾਂ ਨੂੰ ਨੁਕਸਾਨ ਹੋਏਗਾ, ਕਿਉਂਕਿ 2025 ਦੇ ਵਿੱਚ ਲੋਕਾਂ ਦੀ ਲਾਈਫ ਉਥਲ-ਪੁਥਲ ਹੋ ਗਈ ਆ। ਅਮਰੀਕਾ ਦੇ ਵਿੱਚ ਕੋਈ ਵੀ ਆਪਣੇ ਆਪ ਨੂੰ ਸੇਫ ਨਹੀਂ ਸਮਝਦਾ ਪਿਆ, ਕਦੋਂ ਕੀ ਹੋ ਜਾਣਾ ਸਾਡੇ ਨਾਲ, ਕਦੋਂ ਸਾਨੂੰ ਡਿਪੋਰਟ ਕਰ ਦੇਣਾ, ਕਦੋਂ ਡਿਟੇਨ ਕਰ ਲੈਣਾ, ਕੁਛ ਨਹੀਂ ਪਤਾ ਲੱਗਦਾ। ਅਦਾਲਤਾਂ ਵੀ ਕਿਸੇ ਨਾ ਕਿਤੇ ਇੱਕ ਰਾਹਤ ਭਰੀ ਖਬਰ ਆਉਂਦੀ ਹੈ, ਕੋਈ ਸੁੱਖ ਦਾ ਸਾਹ ਆਉਂਦਾ ਕਿ ਨਹੀਂ ਕਰ ਸਕਦੇ ਡਿਪੋਰਟ ਜੀ, ਹੀਅਰਿੰਗ ਦਾ ਇੱਕ ਮੌਕਾ ਦੇਣਾ ਚਾਹੀਦਾ, ਬੌਂਡ ਪੈਣਾ ਚਾਹੀਦਾ, ਪਰ ਉਸ ਤੋਂ ਬਾਅਦ ਹੀ ਤੁਰੰਤ ਇਦਾਂ ਦਾ ਕੋਈ ਨਾ ਕੋਈ ਕਾਂਡ ਹੋ ਜਾਂਦਾ, ਜਿਹਦੇ ਕਰਕੇ ਉਹ ਫੈਸਲੇ ਦੱਬ ਜਾਂਦੇ ਆ, ਉਹ ਫੈਸਲੇ ਸਿਰਫ ਸਿਰਫ ਫੈਸਲੇ ਹੀ ਰਹਿ ਜਾਂਦੇ ਆ, ਨਿਊਜ਼ ਬਣ ਕੇ ਹੀ ਰਹਿ ਜਾਂਦੀ ਆ। ਸੋ ਦੇਖਦੇ ਆ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਹੋਏਗਾ। ਨਵੀਂ ਨਵੀਂ ਅਪਡੇਟ ਦੇ ਲਈ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਜੋ ਵੀ ਅਪਡੇਟ ਆਏਗੀ, ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਔਰ ਇਹਦੇ ਬਾਰੇ ਤੁਸੀਂ ਕੁਝ ਵੀ ਕਹਿਣਾ ਹੋਇਆ, ਜਰੂਰ ਚੈਨਲ ਦੇ ਉੱਪਰ ਕਮੈਂਟ ਕਰਕੇ ਦੱਸਿਓ ਕੀ ਕਹਿਣਾ ਚਾਹੁੰਦੇ, ਕੀ ਤੁਹਾਡੀ ਰਾਏ ਆ, ਕੀ ਪੁੱਛਣਾ ਚਾਹੁੰਦੇ ਆ। ਔਰ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਤੇ ਪੰਜਾਬੀਓ, ਤੁਹਾਡਾ ਆਪਣਾ ਚੈਨਲ ਆ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਤੁਹਾਡੇ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ ਇਸ ਚੈਨਲ ਨੂੰ। ਸੋ ਪਲੀਜ਼ ਪਲੀਜ਼ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। Thank.